ਬਹੁਤ ਹੀ ਪਿਆਰੇ ਅਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਕਿਸਾਨ ਵੀਰੋ, ਕਿਸਾਨ ਵੀਰ ਦਾ ਕਮੈਂਟ ਸੀ ਰਾਗੀ ਦੇ ਬਾਰੇ ਵੀ ਇਹਨੂੰ ਕਦੋਂ ਬੀਜਿਆ ਜਾਣਾ, ਕਿਵੇਂ ਪਨੀਰੀ ਬੀਜਣੀ ਆ, ਕਿਹੜੇ ਟਾਈਮ ਬੀਜੀਏ। ਵੈਸੇ ਤਾਂ ਰਾਗੀ ਦੀ ਜਿਹੜੀ ਫਸਲ ਆ ਉਹ ਇਸ ਹਿਸਾਬ ਨਾਲ ਬੀਜੀ ਜਾਵੇ ਵੀ ਪਾਣੀ ਦੀ ਲੋੜ ਨਾ ਪਵੇ, ਜਿਹੜੇ ਹਿਸਾਬ ਨਾਲ ਮੌਨਸੂਨ ਆਉਣੀ ਆ ਵੀ ਉਹ ਹਿਸਾਬ ਨਾਲ ਬੀਜ ਲਈਏ। ਪਰ ਇਹਦੇ ਵਿੱਚ ਸਮੱਸਿਆ ਉਦੋਂ ਆ ਜਾਂਦੀ ਜਦੋਂ ਬਾਰਿਸ਼ਾਂ ਹੋਈ ਜਾਂਦੀਆਂ ਨੇ ਅਤੇ ਆਪਾਂ ਨੂੰ ਰਾਗੀ ਆ ਜਿਹੜੀ ਉਹਦੀ ਤੜਾਈ ਦੀ ਸਮੱਸਿਆ ਆ ਜਾਂਦੀ ਹੈ, ਕਿਉਂਕਿ ਇਹ ਇਕੱਠੀ ਤਾਂ ਫਸਲ ਪੱਕਦੀ ਨਹੀਂ ਹੈਗੀ। ਜਿਹੜੇ ਉਹਦੇ ਰਾਗੀ ਦੇ ਆਪਣਾ ਅਨਾਜ ਆ ਜਿਹੜੇ ਆਪਣੇ ਤਿਆਰ ਹੋਈ ਜਾਂਦੇ ਨੇ ਗੁੱਛੇ, ਉਹਨਾਂ ਨੂੰ ਫਿਰ ਸਮਾਂ ਅਲੱਗ-ਅਲੱਗ ਲੱਗਦਾ, ਕੋਈ ਪਹਿਲਾਂ ਤਿਆਰ ਹੋ ਗਿਆ, ਕੋਈ ਬਾਅਦ 'ਚ ਹੋ ਜਾਣੀ, ਵੱਢਣੀ ਪੈਂਦੀ ਆ ਮਤਲਬ ਦਾ ਦਾਤੀ ਨਾਲ। ਰਾਗੀ ਦੀ ਫਸਲ ਮਤਲਬ ਇੱਕਦਮ ਤਿਆਰ ਨਹੀਂ ਹੁੰਦੀ। ਸੋ ਉਸ ਗੱਲ ਨੂੰ ਧਿਆਨ 'ਚ ਰੱਖਦੇ ਆਪਾਂ ਹੁਣ ਜਿਹੜੀ ਰਾਗੀ ਦੀ ਫਸਲ ਆ, ਜਿਹੜੀ ਉਹਦੀ ਪਨੀਰੀ ਆ, ਉਹ ਆਪਾਂ ਇੱਕ ਜੂਨ ਨੂੰ ਬੀਜ ਲਈਏ। ਬੀਜਣ ਤੋਂ ਬਾਅਦ ਇਹਨੂੰ ਕੋਸ਼ਿਸ਼ ਕਰੀਏ ਵੀ ਜਿਹੜੀ ਇਹਦੀ ਪਨੀਰੀ ਆ ਉਹ ਵੀਹ ਪੱਚੀ ਦਿਨਾਂ 'ਚ ਤਿਆਰ ਹੋ ਜਾਵੇ, ਕਿਉਂਕਿ ਜਦੋਂ ਬੀਜ ਲਈ ਉੱਤੇ ਆਪਾਂ ਹਲਕੀ ਮਲਚਿੰਗ ਕਰ ਦਈਏ, ਜਦੋਂ ਉੱਗਣ ਲੱਗ ਗਈ ਤਾਂ ਮਲਚਿੰਗ ਚੱਕ ਦੀ ਜਾਣੀ। ਕੋਸ਼ਿਸ਼ ਕਰੀਏ ਵੱਧ ਤੋਂ ਵੱਧ ਜਾਣੀ ਹੈ ਵੀਹ ਤੋਂ ਪੱਚੀ ਦਿਨਾਂ ਦੇ ਵਿੱਚ ਵਿੱਚ ਦੀ ਤਿਆਰ ਪਨੀਰੀ ਖੇਤਾਂ 'ਚ ਲਾ ਲਈ ਜਾਵੇ। ਫਿਰ ਖੇਤ 'ਚ ਆਪਾਂ ਪਹਿਲਾਂ ਪਾਣੀ ਛੱਡ ਲੈਣਾ ਅਤੇ ਛੱਡ ਕੇ ਉਹਨੂੰ ਜਿਵੇਂ ਝੋਨਾ ਲਾਈਦਾ ਉਸ ਤਰ੍ਹਾਂ ਖੇਤਾਂ 'ਚ ਬੂਟੇ ਪਨੀਰੀ ਦੇ ਇਹਦੇ ਲਾ ਦੇਣੇ ਆ। ਅਤੇ ਉਸ ਤੋਂ ਬਾਅਦ ਫਿਰ ਆਪਾਂ ਜਦੋਂ ਇਹ ਜੜ ਗਈ ਸਾਰੀ, ਜਾਣੀ ਕੋਸ਼ਿਸ਼ ਕਰੀਏ ਵੀ ਮੌਨਸੂਨ ਆਉਣ ਤੋਂ ਪਹਿਲਾਂ ਪਹਿਲਾਂ ਆਪਾਂ ਰਾਗੀ ਦੀ ਗਡਾਈ ਆਪਣੀ ਤਰਫਾਲੀ ਨਾਲ ਜਾਂ ਕਿਸੇ ਵੀ ਢੰਗ ਨਾਲ ਇੱਕ ਗਡਾਈ ਜ਼ਰੂਰ ਕਰਦੀ ਜਿਹੜੀ ਬਰਸਾਤ ਆਉਣ ਤੋਂ ਮੌਨਸੂਨ ਤੋਂ ਪਹਿਲਾਂ ਹੋ ਜਾਵੇ। ਫਿਰ ਇਹ ਫਸਲ ਅੱਗੇ ਵੱਧਦੀ ਜਾਊਗੀ। ਅਤੇ ਜਦੋਂ ਕਦੇ ਬਾਰਿਸ਼ ਦੇ ਵਿੱਚ ਆਪਾਂ ਨੂੰ ਲੱਗੇ ਵੀ ਹੁਣ ਧਰਤੀ ਬੱਤਰ ਹੈ, ਇੱਕ ਅੱਧੀ ਗਡਾਈ ਫੇਰ ਕਰ ਦਈਏ। ਕੁਦਰਤੀ ਖੇਤੀ 'ਚ ਫਿਰ ਇਹ ਆਪਣੀ ਮਤਲਬ ਲੱਗਦਾ ਵੀ ਜੇ ਤੁਹਾਨੂੰ ਵਿਚਾਲੇ ਕਿਤੇ ਸੋਕੇ ਦੀ ਲੋੜ ਪੈਂਦੀ ਹੈ ਜਾਂ ਵੀ ਮਤਲਬ ਪਾਣੀ ਦੀ ਜ਼ਰੂਰਤ ਹੈ ਫੇਰ ਪਾਣੀ ਲਾਉਣਾ, ਨਹੀਂ ਤੁਹਾਨੂੰ ਲੋੜ ਨਹੀਂ ਪੈਂਦੀ, ਬਾਰਿਸ਼ ਨਾਲੇ ਹੋ ਜਾਂਦੀ ਹੈ। ਅਤੇ ਰਾਗੀ ਹੈ ਜਿਹੜੀ ਮਤਲਬ ਇਸ ਸਮੇਂ ਦੀ ਜਿੱਕਣ ਮੂਲ ਅਨਾਜਾਂ ਦੇ ਵਿੱਚ ਮੰਗ ਆ ਉਸ ਤਰ੍ਹਾਂ ਰਾਗੀ ਦੀ ਮੰਗ ਆ। ਪਰ ਕੋਸ਼ਿਸ਼ ਕਰੀਏ ਵੀ ਜਿੱਥੇ ਰਾਗੀ ਦੀ ਫਸਲ ਆਪਾਂ ਪਹਿਲਾਂ ਲਈ ਹੋਈ ਆ ਉੱਥੇ ਦੂਈ ਵਾਰੀ ਨਾ ਬੀਜੀਏ, ਕਿਉਂਕਿ ਆਪਣੀਆਂ ਮਿੱਟੀਆਂ ਕਮਜ਼ੋਰ ਨੇ, ਆਪਾਂ ਨੂੰ ਰਲਵੀਆਂ ਫਸਲਾਂ ਨਹੀਂ ਬੀਜਦੇ, ਕਿਉਂਕਿ ਆਪਾਂ ਇੱਕੇ ਫਸਲ ਜ਼ਿਆਦਾ ਬੀਜੀ ਜਾਂਦੀ ਜਿਹੜੇ ਆਪਣਾ ਖੇਤੀ ਦੇ ਡਿਜ਼ਾਇਨ ਨੇ। ਸੋ ਰਾਗੀ ਨੂੰ ਆਪਾਂ ਮਤਲਬ ਜਿੱਥੇ ਇੱਕ ਫਸਲ ਲੈ ਲਈ ਉੱਥੇ ਦੂਈ ਵਾਰੀ ਹੋਰ ਥਾਂ ਬੀਜਣੀ ਆ, ਅਤੇ ਜਿੱਥੇ ਰਾਗੀ ਦੀ ਫਸਲ ਬੀਜੀ ਆ ਉਸ ਜਗ੍ਹਾ ਆਪਾਂ ਇਹ ਗੱਲ ਦਾ ਵੀ ਧਿਆਨ ਰੱਖਣਾ ਵੀ ਨਾਈਟ੍ਰੋਜਨ ਫਿਕਸ ਕਰਨ ਵਾਲੀ ਕੋਈ ਵੀ ਫਸਲ ਉਹਦੇ ਵਿੱਚ ਬੀਜੀ ਜਾਵੇ। ਜਿਵੇਂ ਆਪਣੇ ਰਾਗੀ ਤੋਂ ਬਾਅਦ ਬਰਸੀਨ ਹੋ ਗਿਆ, ਮੇਥੇ ਹੋ ਗਏ, ਛੋਲੇ ਹੋ ਗਏ, ਕੋਈ ਵੀ ਫਸਲ ਜਿਹੜੀ ਆਪਣੇ ਖੇਤ 'ਚ ਵਧੀਆ ਉਤਪਾਦਨ ਦਿੰਦੀ ਆ ਉਹ ਆਪਾਂ ਬੀਜ ਸਕਦੇ ਹਾਂ। ਸੋ ਜਿਹੜੇ ਰਾਗੀ ਦਾ ਬੀਜ ਆ, ਇਹ ਬੜਾ ਬਰੀਕ ਹੁੰਦਾ, ਜਿਵੇਂ ਆਪ ਜੀ ਦੇਖ ਰਹੇ ਹੋ। ਇਹ ਆਪਣਾ ਪੂਰੀ ਤਰ੍ਹਾਂ ਸਫਾਈ ਤਾਂ ਕੀਤੀ ਨਹੀਂ ਹੁੰਦੀ, ਕਿਉਂ ਆਪਾਂ ਤਾਂ ਬੀਜ ਖਾਤਰ ਰੱਖਣੀ ਆ। ਇਹ ਆਪਾਂ ਹੱਥਾਂ ਨਾਲ ਕੁੱਟੀ ਹੁੰਦੀ ਆ। ਇਹਦਾ ਦਾਣਾ ਸਰ੍ਹੋਂ ਦੇ ਦਾਣੇ ਨਾਲੋਂ ਵੀ ਬਰੀਕ ਹੁੰਦਾ। ਜਿਵੇਂ ਆ ਦੇਖੋ ਤੁਸੀਂ, ਇਹ ਮਤਲਬ ਇਹਦੀ ਪੂਰੀ ਪਰਤ ਨਹੀਂ, ਵੈਸੇ ਲਾਲ ਰੰਗ ਦਾ ਹੋ ਜਾਂਦਾ, ਵਿੱਚ ਇੱਕ ਪਰਤ ਹੋਰ ਚੜੀ ਹੋਈ ਹੈ ਇੱਥੇ। ਜਦੋਂ ਇਹਨੂੰ ਚੰਗੀ ਤਰ੍ਹਾਂ ਮਲਿਆ ਜਾਂਦਾ ਤਾਂ ਜਿਹੜਾ ਚਿੱਟੇ ਚਿੱਟੇ ਦਾਣੇ ਜਿਹੇ ਨੇ ਵੀ ਲਾਲ ਨਜ਼ਰ ਆਉਂਦੇ ਨੇ। ਤੇ ਇਹ ਜਿਹੜਾ ਬੀਜ ਆ ਬਹੁਤ ਬਰੀਕ ਹੁੰਦਾ। ਆਪਾਂ ਨੂੰ ਇੱਕ ਕਿੱਲੇ ਲਈ ਤਕਰੀਬਨ ਸੱਤ ਕੁ ਸੌ ਗ੍ਰਾਮ ਦੀ ਜ਼ਰੂਰਤ ਹੁੰਦੀ ਹੈ ਬੀਜ ਦੀ, ਪਰ ਆਪਾਂ ਇੱਕ ਕਿੱਲੋ ਬੀਜ ਬੀਜ ਸਕਦੇ ਹਾਂ, ਕਿਉਂਕਿ ਆਪਣੇ ਕੋਲ ਕਮੀ ਨਾ ਆਵੇ। ਫਿਰ ਜਦੋਂ ਪਨੀਰੀ ਤਿਆਰ ਹੋ ਗਈ ਤਾਂ ਆਪਾਂ ਇਹ ਪਨੀਰੀ ਨੂੰ ਆਪਣੇ ਵੀਹ ਪੱਚੀ ਦਿਨਾਂ ਬਾਅਦ, ਜਿੱਕਣ ਪਹਿਲਾਂ ਗੱਲ ਕਰੇ ਚੁੱਕੇ ਹਾਂ, ਬੀਜ ਦੇਣੀ ਆ ਤੇ ਆਪਣੀ ਤਿਆਰ ਹੋ ਜੂਗੀ। ਖਾਸ ਗੱਲ ਹੈ ਵੀ ਇਹਦੇ ਵਿੱਚ ਖੁਰਾਕੀ ਤੱਤ ਬਹੁਤ ਜ਼ਿਆਦਾ ਹੁੰਦੇ ਨੇ, ਆਪਣੇ ਹੱਡੀਆਂ ਲਈ ਜੋ ਤੱਤਾਂ ਦੀ ਜ਼ਰੂਰਤ ਹੈ, ਕੈਲਸ਼ੀਅਮ ਵਗੈਰਾ ਉਸ ਤਰ੍ਹਾਂ ਦੇ ਤੱਤ 'ਚ ਕਾਫੀ ਮਾਤਰਾ 'ਚ ਨੇ, ਹੋਰ ਵੀ ਬਹੁਤ ਸਾਰੇ ਤੱਤ ਨੇ। ਤੇ ਜਿਹੜੀ ਗੱਲ ਆ ਵੀ ਇਹ ਘੱਟ ਪਾਣੀ ਨਾਲ ਹੋ ਸਕਦੀ ਆ, ਆਪਾਂ ਨੂੰ ਉਹ ਫਸਲਾਂ ਨੂੰ ਵੀ ਆਪਣੀ ਖੇਤੀ ਜਾਂ ਆਪਣੇ ਭੋਜਨ 'ਚ ਸ਼ਾਮਲ ਕਰਨਾ ਚਾਹੀਦਾ ਜਿਹੜੀਆਂ ਘੱਟ ਪਾਣੀ ਨਾਲ ਹੋ ਜਾਂਦੀਆਂ ਨੇ। ਪਰ ਇਹਦੇ ਨਾਲ ਨਾਲ ਇੱਕ ਗੱਲ ਇਹ ਵੀ ਕਹੀ ਜਾਂਦੀ ਆ ਵੀ ਜਿਹੜੀ ਰਾਗੀ ਆ ਜੀ ਖੇਤ ਨੂੰ ਕਮਜ਼ੋਰ ਕਰ ਦਿੰਦੀ ਆ। ਅਸਲ ਦੇ ਵਿੱਚ ਰਾਗੀ ਨਹੀਂ ਕਮਜ਼ੋਰ ਕਰਦੀ, ਸਾਡੇ ਖੇਤ ਹੀ ਕਮਜ਼ੋਰ ਨੇ। ਆਪਾਂ ਨੂੰ ਇੱਕੋ ਫਸਲ ਵਾਰ-ਵਾਰ ਲੈਣ ਨਾਲ ਵੀ ਉਹਨਾਂ ਤੱਤਾਂ ਦੀ ਕਮੀ ਆ ਜਾਂਦੀ ਹੈ। ਇਸ ਲਈ ਰਾਗੀ ਦੇ ਨਾਲ ਵੀ ਆਪਾਂ ਕੋਈ ਚੀਜ਼ ਬੀਜ ਸਕਦੇ ਹਾਂ। ਵੈਸੇ ਰਾਗੀ ਸਿੱਧੀ ਵੀ ਬੀਜੀ ਜਾ ਸਕਦੀ ਆ, ਪਰ ਉੱਥੇ ਇਹ ਸਮੱਸਿਆ ਆ ਜਾਂਦੀ ਹੈ ਵੀ ਕਿਤੇ ਬੀਜ ਘੱਟ ਰਹਿ ਗਿਆ ਤਾਂ ਉੱਥੇ ਨਾ ਉੱਗੀ, ਫਿਰ ਉਹ ਲਾਈਨ ਖਾਲੀ ਰਹਿ ਜੂ, ਉਤਪਾਦਨ ਘਟੂਗਾ। ਜੇ ਬੀਜ ਵੱਧ ਪੈ ਗਿਆ ਤਾਂ ਵੱਧ ਬੂਟੇ ਉੱਗ ਆਉਣਗੇ, ਉਹ ਵੀ ਫਿਰ ਉਤਪਾਦਨ ਦੇ ਵਿੱਚ ਇੱਕੋ ਜਿਹਾ ਬੈਲੈਂਸ ਨਹੀਂ ਬਣਦਾ, ਉੱਥੇ ਵੀ ਕਮੀ ਆਉਂਦੀ ਆ। ਸੋ ਆਪਾਂ ਨੂੰ ਪਨੀਰੀ ਨਾਲ ਹੀ ਰਾਗੀ ਬੀਜ ਲੈਣੀ ਚਾਹੀਦੀ ਆ। ਆਪਣੇ ਭੋਜਨ ਦੇ ਵਿੱਚ ਜਿਵੇਂ ਅਲਕਲਾਈਨ ਹੁੰਦੇ ਨੇ, ਐਸਿਡਿਕ ਭੋਜਨ ਹੁੰਦੇ ਨੇ, ਤਾਂ ਰਾਗੀ ਅਲਕਲਾਈਨ ਭੋਜਨ ਦੇ ਵਿੱਚ ਆਉਂਦੀ ਆ। ਆਪਣੇ ਮਰੀਜ਼ਾਂ ਲਈ ਤਾਂ ਕਾਫੀ ਲਾਹੇਵੰਦ ਆ, ਤਾਕਤ ਬਹੁਤ ਹੁੰਦੀ ਆ। ਮੱਕੀ ਦੀ ਰੋਟੀ ਵਾਂਗ ਜਿਹੜੀ ਰਾਗੀ ਦੀ ਰੋਟੀ ਆ, ਇਹਦਾ ਰੰਗ ਲਾਲੀ ਜਿਹੀ ਤੇ ਹੁੰਦਾ। ਕਈ ਲੋਕ ਤਾਂ ਇਹਨੂੰ ਕਹਿੰਦੇ ਨੇ ਵੀ ਇਹ ਤਾਂ ਕਾਲੇ ਰੰਗ ਦੀ ਹੋ ਗਈ, ਜਾਣੀ ਜਿੰਨਾ ਇਹਦੇ ਵਿੱਚ ਲੋਹਾ ਤੱਤ ਜਾਂ ਆਇਰਨ ਉਸ ਤਰ੍ਹਾਂ ਦੇ ਤੱਤ ਨੇ, ਉਹ ਵੀ ਵਿੱਚ ਨਜ਼ਰ ਆਉਂਦੇ ਨੇ। ਤੇ ਇਹ ਜਿਹੜੀ ਰੋਟੀ ਆ, ਇਹਦੀ ਆਪਾਂ ਦੇਸੀ ਘਿਓ ਨਾਲ ਚੋਪੜ ਕੇ ਖਾਣੀ ਆ, ਕਿਉਂਕਿ ਉਹ ਜਿਹੜੇ ਭੋਜਨ ਸੀ ਨੇ ਪੁਰਾਤਨ, ਆਪਣੇ ਬਜ਼ੁਰਗਾਂ ਨੇ ਜ਼ਿਆਦਾ ਮੱਖਣ ਜਾਂ ਦੇਸੀ ਘਿਓ ਦਾ ਇਸਤੇਮਾਲ ਕਰਕੇ ਜ਼ਿਆਦਾ ਖਾਧੇ, ਪਰ ਹੁਣ ਉਹ ਭੋਜਨ ਵੀ ਨਹੀਂ ਹੈਗੇ, ਉਸ ਤਰ੍ਹਾਂ ਦੀਆਂ ਖੁਰਾਕਾਂ ਵੀ ਨਹੀਂ ਹੈਗੀਆਂ। ਪਰ ਜਿਹੜੇ ਇਹ ਚੀਜ਼ਾਂ ਨੇ, ਇਹ ਘੱਟ ਪਾਣੀ ਦੀਆਂ ਚੀਜ਼ਾਂ ਨੇ, ਆਪਣੀ ਖੇਤੀ ਵਿੱਚ ਪਾਣੀ ਬਚਤ ਵੀ ਕਰ ਸਕਦੀਆਂ ਨੇ ਤੇ ਇਹਨਾਂ ਦਾ ਰੇਟ ਵੀ ਵਧੀਆ ਰਹਿ ਜਾਂਦਾ। ਤਕਰੀਬਨ ਜਿਹੜੀ ਰਾਗੀ ਆ ਉਹ ਸੌ ਕੁ ਰੁਪਏ ਕਿੱਲੋ ਤੱਕ ਵਿਕ ਜਾਂਦੀ ਆ। ਖਾਸ ਗੱਲ ਹੈ ਵੀ ਜਦੋਂ ਆਪਾਂ ਆਪਣੇ ਖੇਤਾਂ 'ਚ ਬੀਜ ਕੇ ਇਹਨੂੰ ਖਾਵਾਂਗੇ ਜਾਂ ਆਟਾ ਬਣਾਵਾਂਗੇ, ਆਪਣੇ ਕੋਲ ਇਹ ਗੱਲ ਦੀ ਵੀ ਗਾਰੰਟੀ ਵੀ ਆਪਣਾ ਭੋਜਨ ਜਿਹੜਾ ਉਹ ਕਿਸੇ ਮਿਲਾਵਟ ਤੋਂ ਵੀ ਬਗੈਰ, ਇਹਦੇ ਵਿੱਚ ਕੋਈ ਹੋਰ ਚੀਜ਼ ਨਹੀਂ ਮਿਲਾਈ ਗਈ। ਅਤੇ ਦੂਜਾ ਇਸ ਦੇ ਵਿੱਚ ਖੁਰਾਕੀ ਤੱਤ ਵੀ ਭਰਪੂਰ ਨੇ, ਅਸੀਂ ਕੈਮੀਕਲ ਨਹੀਂ ਵਰਤੇ। ਖਾਸ ਗੱਲ ਆ ਵੀ ਜਿਹੜਾ ਆਪਣੇ ਖੇਤ ਦੀ ਮਿੱਟੀ ਆ, ਆਪਣੇ ਇਲਾਕੇ ਦੀ ਮਿੱਟੀ ਆ, ਆਪਾਂ ਨੂੰ ਉਸੇ ਇਲਾਕੇ ਦਾ ਭੋਜਨ ਖਾਣਾ ਚਾਹੀਦਾ, ਉਸੇ ਇਲਾਕੇ ਦਾ ਅਨਾਜ, ਫਰੂਟ, ਸਬਜ਼ੀਆਂ। ਬਾਹਰਲੇ ਇਲਾਕੇ ਤੋਂ ਖਾਂਦੇ ਹਾਂ ਤਾਂ ਉਹ ਹੋਰ ਵਾਤਾਵਰਨ ਦੀਆਂ ਚੀਜ਼ਾਂ ਹੁੰਦੀਆਂ, ਤਾਂ ਉਹ ਸਾਡੇ ਵਾਤਾਵਰਨ ਤੋਂ ਜੇ ਅਨੁਕੂਲ ਨਾ ਹੋਣ ਤਾਂ ਉਹ ਸਿਹਤ ਲਈ ਕੋਈ ਜ਼ਿਆਦਾ ਲਾਭਕਾਰੀ ਨਹੀਂ ਹੁੰਦੀਆਂ। ਸੋ ਆਪਾਂ ਨੂੰ ਲੋਕਲ ਇਲਾਕੇ ਦਾ ਭੋਜਨ, ਲੋਕਲ ਇਲਾਕੇ ਜਿੱਥੇ ਅਸੀਂ ਰਹਿੰਦੇ ਹਾਂ ਉੱਥੇ ਦੀਆਂ ਸਬਜ਼ੀਆਂ ਖਾਣੀਆਂ ਚਾਹੀਦੀਆਂ ਨੇ। ਸੋ ਇਸ ਤਰ੍ਹਾਂ ਇੱਕ ਆਪਣੇ ਇਲਾਕੇ ਦੇ ਵਿੱਚ ਫਸਲ ਬੀਜ ਸਕਦੇ ਹਾਂ। ਇਹਦਾ ਨਾਮ ਮੱਡਲ ਵੀ ਆ, ਬਹੁਤ Finger Millet ਆ, ਇਹਦੇ ਨਾਂ ਅਲੱਗ-ਅਲੱਗ ਨੇ, ਪਰ ਜਿਹੜੀ ਫਸਲ ਹੈ ਉਹ ਇੱਕ ਸਾਡੇ ਪੰਜਾਬ ਨਾਲ ਜੁੜੀ ਹੋਈ ਫਸਲ ਹੈ ਅਤੇ ਇਹਨੂੰ ਅਸੀਂ ਜੇ ਆਪਣੇ ਭੋਜਨ ਦਾ ਹਿੱਸਾ ਬਣਾਉਂਦੇ ਹਾਂ ਤਾਂ ਅਸੀਂ ਇੱਕ ਵਧੀਆ ਭੋਜਨ ਲੈ ਕੇ ਆਪਣੇ ਆਪ ਨੂੰ ਮਜ਼ਬੂਤ ਕਰ ਸਕਦੇ ਹਾਂ, ਹੱਡੀਆਂ ਮਜ਼ਬੂਤ। ਜੇ ਹੁਣ ਦੇਖਿਆ ਜਾਵੇ ਤਾਂ ਪੰਜਾਬੀਆਂ ਦੀਆਂ ਹੱਡੀਆਂ ਜ਼ਿਆਦਾ ਕਮਜ਼ੋਰ ਨੇ, ਸਾਡੇ ਗੋਡੇ ਲੋਕਾਂ ਦੇ ਬਹੁਤ ਦੁਖਦੇ ਨੇ, ਪਿੱਠ ਦਰਦ ਰਹਿੰਦਾ ਅਤੇ ਹੋਰ ਬਹੁਤ ਸਾਰੀਆਂ ਬਿਮਾਰੀਆਂ ਨੇ। ਪਰ ਜਦੋਂ ਅਸੀਂ ਅਲਕਲਾਈਨ ਭੋਜਨ ਖਾਂਦੇ ਹਾਂ ਤਾਂ ਸਾਡਾ ਸਰੀਰ ਅਲਕਲਾਈਨ ਆ, ਭੋਜਨ ਅਲਕਲਾਈਨ ਹੁੰਦਾ, ਤਾਂ ਉਹ ਸਾਡੇ ਸਰੀਰ ਨੂੰ ਮਜ਼ਬੂਤ ਹੀ ਨਹੀਂ ਹੋਰ ਵਧੀਆ ਬਣਾਉਂਦਾ। ਸੋ ਆਪਾਂ ਨੂੰ ਇਹਨਾਂ ਫਸਲਾਂ ਨੂੰ ਥੋੜ੍ਹੀ ਬਹੁਤੀ ਜਿੰਨੀ ਕੁ ਵੀ ਸਾਨੂੰ ਜ਼ਰੂਰਤ ਹੈ ਆਪਣੇ ਜਗ੍ਹਾ ਦੇ ਵਿੱਚੋਂ ਘਰ ਦੇ ਕਨਾਲ, ਅੱਧੀ ਕਨਾਲ ਆਪਣੇ ਪਰਿਵਾਰ ਲਈ ਲਾ ਲੈਣੀ ਚਾਹੀਦੀ ਆ। ਫਿਰ ਇਹਦੇ ਵਿੱਚ ਖਾਸ ਗੱਲ ਆ ਵੀ ਸਾਨੂੰ ਜਿਹੜੇ ਰਾਗੀ ਆ, ਜਿਹੜਾ ਰਾਗੀ ਦਾ ਆਟਾ, ਜਿੱਕਣ ਹੋਰ ਮੂਲ ਅਨਾਜ ਨੇ ਉਹਨਾਂ ਦੀਆਂ ਕਈਆਂ ਦੀਆਂ ਪਰਤਾਂ ਵੱਧ ਹੁੰਦੀਆਂ ਨੇ, ਉਹਨਾਂ ਦੇ ਛਿਲਕੇ ਉਤਾਰਨ ਲਈ ਦਿੱਕਤ ਆਉਂਦੀ ਹੈ ਕਿਉਂਕਿ ਛੋਟਾ ਕਿਸਾਨ ਦੂਰ ਜਾ ਨਹੀਂ ਸਕਦਾ। ਪਰ ਜਿਹੜੀ ਰਾਗੀ ਆ ਤੁਸੀਂ ਆਪਣੇ ਘਰੇ ਵੀ ਜੇ ਆਪਣੇ ਚੱਕੀ ਰੱਖੀ ਆ ਤਾਂ ਠੀਕ ਆ, ਨਹੀਂ ਆਮ ਜਿਹੜੀ ਦੂਜੀਆਂ ਆਟਾ ਪੀਂਹਦੀਆਂ ਚੱਕੀਆਂ ਨੇ ਉਹਨਾਂ ਤੋਂ ਵੀ ਇਹਦਾ ਆਟਾ ਬਣਵਾ ਸਕਦੇ ਹਾਂ। ਅਤੇ ਜਿਵੇਂ ਕਣਕ ਦਾ ਆਟਾ ਤਿਆਰ ਹੁੰਦਾ ਉਹ ਬੜੇ ਆਰਾਮ ਨਾਲ ਰਾਗੀ ਦੇ ਆਟੇ ਨੂੰ ਵੀ ਤਿਆਰ ਕਰ ਦਿੰਦੇ ਨੇ। ਅਤੇ ਪਰ ਗੱਲ ਇਹ ਆ ਵੀ ਇਹ 'ਤੇ ਮਿਹਨਤ ਵੱਧ ਆਉਂਦੀ ਹੈ ਕਿਉਂਕਿ ਜਿੱਕਣ ਹੋਰ ਫਸਲ ਹੈ ਉਹ ਤਾਂ ਕੰਬਾਈਨ ਨੇ ਵੱਢ ਦੇਣੀ ਹੈ, ਜਾਂ ਆਪਣੇ ਫੁੱਲੇ ਬਰਾਬਰ ਨਹੀਂ ਆਏ ਤਾਂ ਆਪਾਂ ਨੂੰ ਕੋਈ ਪਹਿਲਾਂ ਤਿਆਰ ਹੋ ਗਿਆ, ਕੋਈ ਬਾਅਦ 'ਚ ਹੋਇਆ ਤਾਂ ਉਹ 'ਚ ਦਿੱਕਤ ਆਉਂਦੀ ਹੈ। ਪਰ ਜਿਹੜੇ ਰਾਗੀ ਦਾ ਕੰਮ ਵੱਡੇ ਪੱਧਰ 'ਤੇ ਕਰਦੇ ਨੇ ਉਹਨਾਂ ਨੇ ਉਹ ਕਿਸਮਾਂ ਵੀ ਲੱਭ ਲਈਆਂ ਜਿਹੜੀਆਂ ਮਤਲਬ ਛੇਤੀ ਤਿਆਰ ਹੋ ਜਾਂਦੀਆਂ ਨੇ ਅਤੇ ਇੱਕ ਸਾਰ ਪੱਕਦੀਆਂ ਨੇ ਅਤੇ ਉਹ ਕੰਬਾਈਨ ਤੋਂ ਵੀ ਕਟਾਈ ਕਰਾ ਲੈਂਦੇ ਨੇ। ਪਰ ਜਿਹੜੇ ਬੀਜ ਨੇ ਇਹ ਅਸੀਂ ਇੱਕ ਸਾਲ ਰਾਗੀ ਲਾਈ ਤੀ ਤਾਂ ਉਹਦੀ ਅਸੀਂ ਬਹੁਤ ਜ਼ਿਆਦਾ ਕਟਾਈਆਂ ਕੀਤੀਆਂ। ਪਰ ਖਾਸ ਗੱਲ ਸੀਗੀ ਰਾਗੀ ਦੀ ਸੇਵਾ ਸੰਭਾਲ ਇੰਨੀ ਕੀਤੀ ਹੋਈ ਸੀ, ਮੱਲੀ ਉਹ ਬਹੁਤ, ਤਾਂ ਇੱਕ ਪਾਸੇ ਰਾਗੀ ਦੇ ਅਸੀਂ ਗੁੱਛੇ ਵੱਢ ਰਹੇ ਸੀਗੇ, ਦੂਜੇ ਥੱਲਿਓਂ ਨਵੇਂ ਫੁੱਲ ਵੀ ਆ ਰਹੇ ਸਨ। ਇਹਦਾ ਮਤਲਬ ਜਿਵੇਂ ਹੋਰ ਫਸਲਾਂ ਜਿਵੇਂ ਕੱਦੂ ਆ ਜਾਂ ਹੋਰ ਪ੍ਰਜਾਤੀਆਂ ਨੇ ਉਹ ਲਗਾਤਾਰ ਉਤਪਾਦਨ ਦਿੰਦੇ ਰਹਿੰਦੇ ਨੇ, ਰਾਗੀ ਵੀ ਉਸ ਤਰ੍ਹਾਂ ਆਪਾਂ ਲੰਬਾ ਉਤਪਾਦਨ ਦੇ ਸਕਦੀ ਹੈ, ਪਰ ਅਸੀਂ ਹੱਥੀਂ ਮਿਹਨਤ ਕਰੀਏ ਇਹਨੂੰ ਸੰਭਾਲੀਏ ਅਤੇ ਆਪਣੇ ਭੋਜਨ ਦਾ ਹਿੱਸਾ ਬਣਾਈਏ, ਕਿਉਂਕਿ ਗਾਹਾਂ ਜਿਹੜਾ ਆਉਣ ਦਾ ਸਮਾਂ, ਇਹਦਾ ਬਿਜਾਈ ਦਾ ਸਮਾਂ ਆ ਰਿਹਾ। ਕਿਉਂਕਿ ਜਿਹੜੀ ਰਾਗੀ ਆ, ਇਹਨੂੰ ਕੋਈ ਜ਼ਿਆਦਾ ਬਿਮਾਰੀਆਂ ਵੀ ਨਹੀਂ ਪੈਂਦੀਆਂ, ਕਿਉਂਕਿ ਇਸ ਤਰ੍ਹਾਂ ਦਾ ਇਹ ਫਸਲ ਹੈ। ਇਹਨੂੰ ਅਸੀਂ ਉੱਧਰ ਗਏ ਸੀ ਨਾਗਪੁਰ, ਉੱਧਰ ਆਦੀਵਾਸੀਆਂ ਨੇ ਇਹਦੇ ਬਾਰੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਵੀ ਜਿਹੜਾ ਰਾਗੀ ਦਾ ਬੂਟਾ, ਇਹਦੀ ਜੜ ਪ੍ਰਣਾਲੀ ਇੰਨੀ ਮਜ਼ਬੂਤ ਹੈ, ਇੰਨਾ ਤਕੜਾ ਪੌਦਾ, ਮਤਲਬ ਜੜ੍ਹਾਂ ਧਰਤੀ 'ਚ ਸਖਤੀ ਨਾਲ ਫਿੱਟ ਕਰ ਲੈਂਦਾ, ਵੀ ਸੋਕਾ ਵੀ ਝੱਲ ਸਕਦਾ। ਵੀ ਉਹ ਇਹਦਾ ਜਿਹੜਾ ਹੁਣ ਜਿਹੜਾ ਹਾਥੀ ਆ, ਉਹ ਬੜੇ ਤੋਂ ਬੜੇ ਟਾਹਣੇ ਤੋੜ ਦਿੰਦਾ, ਪਰ ਰਾਗੀ ਦਾ ਬੂਟਾ ਜੇ ਹੇਠਾਂ ਚੰਗੀ ਤਰ੍ਹਾਂ ਉੱਗਿਆ ਹੋਵੇ ਤਾਂ ਉਹ ਸੁੰਡ ਨਾਲ ਇਹਨੂੰ ਖਿੱਚ ਕੇ ਪੱਟ ਵੀ ਨਹੀਂ ਸਕਦਾ। ਮਤਲਬ ਇੰਨਾ ਇਹਦਾ ਮਜ਼ਬੂਤ ਹੋ ਜਾਂਦਾ ਤਣਾ, ਮਤਲਬ ਜੜ੍ਹਾਂ ਹੋ ਜਾਂਦੀਆਂ ਨੇ ਅਤੇ ਜੜ ਪ੍ਰਣਾਲੀ ਇਹਦੀ ਬੜੀ ਮਜ਼ਬੂਤ ਆ। ਜਿੰਨੀ ਜੜ ਪ੍ਰਣਾਲੀ ਮਜ਼ਬੂਤ ਹੋਊਗੀ, ਉਨੇ ਪੌਦੇ 'ਚ ਨਿਊਟ੍ਰੀਸ਼ਨ, ਖੁਰਾਕੀ ਤੱਤ ਵੱਧ ਹੋਣਗੇ, ਵੱਧ ਖਿੱਚਣ ਦੀ ਤਾਕਤ ਹੋਊ, ਕਿਉਂ ਜਿਹੜੇ ਪੌਦੇ ਦੀ ਜੜ੍ਹਾਂ ਮਜ਼ਬੂਤ ਨੇ ਉਹ ਜ਼ਿਆਦਾ ਖੁਰਾਕ ਲੈ ਸਕਦਾ ਅਤੇ ਜ਼ਿਆਦਾ ਜੜ੍ਹਾਂ ਵਿਕਸਿਤ ਹੁੰਦੀਆਂ ਨੇ। ਇਸੇ ਲਈ ਇਹਨੂੰ ਹਾਥੀ ਨਹੀਂ ਖਿੱਚ ਸਕਦਾ, ਉੱਪਰ ਦਾ ਬੂਟਾ ਤਿਲਕਣਾ ਹੋ ਗਿਆ, ਕਿਉਂਕਿ ਇਹਦਾ ਨਦੀਨਾਂ ਨਾਲ ਮਿਲਦੀ ਜੁਲਦੀ ਸ਼ਕਲ ਹੈ। ਸੋ ਇਸ ਤਰ੍ਹਾਂ ਇਹ ਇਹਨੂੰ ਜਾਣੀ ਹਾਥੀ ਵੀ ਨਹੀਂ ਪੱਟ ਸਕਦਾ ਅਤੇ ਖੁਰਾਕੀ ਤੱਤਾਂ ਦਾ ਅੰਦਾਜ਼ਾ ਲਾ ਲਓ ਵੀ ਬਾਕੀ ਇਹ ਸੋਕਾ ਝੱਲਣ ਦੀ ਖਾਸੀਅਤ ਹੈ। ਬਾਕੀ ਇਹ ਹੈ ਵੀ ਇਹਨੂੰ ਬਿਮਾਰੀ ਵੀ ਨਹੀਂ ਪੈਂਦੀ। ਜਦੋਂ ਇਸ ਤਰ੍ਹਾਂ ਦੇ ਪੌਦੇ ਸਾਡੇ ਖੇਤੀ ਸ਼ਾਮਲ ਹੁੰਦੇ ਨੇ, ਪਰ ਸਾਡੇ ਮਨ ਵਿੱਚ ਇਹ ਵਹਿਮ ਭਰ ਗਿਆ ਵੀ ਇਹ ਕਮਜ਼ੋਰ ਕਰਦਾ ਖੇਤਾਂ ਨੂੰ। ਪਰ ਉਹ ਫਸਲਾਂ ਜਿਹੜੀਆਂ ਪੁਰਾਤਨ ਲੰਬੇ ਸਮੇਂ ਤੋਂ ਉੱਗੀਆਂ ਨੇ, ਲੋਕਾਂ ਨੇ ਉਗਾਈਆਂ ਨੇ, ਇਹਨਾਂ ਨੂੰ ਮੋਟੇ ਅਨਾਜ ਵੀ ਕਿਹਾ ਜਾਂਦਾ, ਜਿਹੜੇ ਮੂਲ ਅਨਾਜ ਨੇ। ਪਰ ਇਹ ਅਸਲ ਦੇ ਵਿੱਚ ਮੋਟੇ ਨਹੀਂ ਹੁੰਦੇ, ਬਰੀਕ ਹੀ ਹੁੰਦੇ ਨੇ। ਮੋਟੇ ਇਹਨਾਂ ਨੂੰ ਕਿਉਂ ਕਿਹਾ ਜਾਂਦਾ? ਕਿਉਂਕਿ ਇਹਨਾਂ ਵਿੱਚ ਖੁਰਾਕੀ ਤੱਤ ਜ਼ਿਆਦਾ ਨੇ, ਤਾਕਤ ਵੱਧ ਹੈ, ਇਸ ਲਈ ਇਹ ਮੋਟਿਆਂ 'ਚ ਆ ਗਏ। ਪਰ ਜੇ ਦੇਖਦੇ ਤਾਂ ਬਹੁਤ ਬਰੀਕ ਨੇ, ਗੁਣਾਂ ਨਾਲ ਭਰੇ ਹੁੰਦੇ ਨੇ। ਸੋ ਸਾਨੂੰ ਆਪਣੀ ਖੇਤੀ ਵਿੱਚ ਆਪਣੇ ਲੋਕਲ ਕਿਸਾਨ ਵੀਰ ਜਿਹੜੇ ਕੁਦਰਤੀ ਖੇਤੀ ਕਰਦੇ ਨੇ ਜਾਂ ਔਰਗੈਨਿਕ ਖੇਤੀ ਕਰਦੇ ਨੇ, ਉਹਨਾਂ ਤੋਂ ਇਹ ਥੋੜ੍ਹੀ ਬਹੁਤੀ ਪਨੀਰੀ ਵੀ ਲੈ ਕੇ ਬੀਜ ਸਕਦੇ ਹਾਂ ਤਾਂ ਆਪਣਾ ਇਹਨੂੰ ਉਗਾ ਸਕਦੇ ਹਾਂ। ਕੋਈ ਜ਼ਿਆਦਾ ਔਖੀ ਨਹੀਂ ਹੈਗੀ ਫਸਲ, ਆਰਾਮ ਨਾਲ ਹੋ ਜਾਂਦੀ ਹੈ, ਗੜਾਈ ਵਗੈਰਾ ਕਰਨੀ ਆ, ਬਿਮਾਰੀਆਂ ਵੀ ਨਹੀਂ ਪੈਂਦੀਆਂ। ਅਤੇ ਬਾਕੀ ਜਦੋਂ ਇਹ ਤਿਆਰ ਹੋ ਗਏ, ਜਿਹੜਾ ਇਹਦਾ ਗੁੱਛੇ ਹੁੰਦੇ ਨੇ ਉਹਨਾਂ ਨੂੰ ਵੱਢੀ ਜਾਣਾ, ਜਿਹੜੇ ਪੱਕੀ ਜਾਣੇ ਆ, ਦਾਣਾ ਬਣ ਗਿਆ ਅਤੇ ਨਵੇਂ ਹੋਰ ਆਈ ਜਾਂਦੇ ਨੇ। ਅਤੇ ਇਸ ਤਰ੍ਹਾਂ ਇਹਨੂੰ ਫਿਰ ਬਾਅਦ 'ਚ ਸੁਕਾ ਕੇ ਆਪਾਂ ਕੁੱਟ ਲੈਂਦੇ ਹਾਂ। ਜਿਹੜਾ ਵੱਡੇ ਪੱਧਰ 'ਤੇ ਕਰਦੇ ਨੇ ਕਿਸਾਨ, ਉਹ ਮਸ਼ੀਨਰੀ ਨਾਲ ਵੀ ਕਰ ਲੈਂਦੇ ਨੇ, ਪਰ ਆਪਾਂ ਤਾਂ ਥੋੜ੍ਹੀ ਬੀਜਦੇ ਹਾਂ ਆਪਣੇ ਘਰ ਜੋਗੀ। ਸੋ ਉਸ ਤਰ੍ਹਾਂ ਇਹਨੂੰ ਆਪਾਂ ਹੱਥਾਂ ਨਾਲ ਵੀ ਤਿਆਰ ਕਰ ਸਕਦੇ ਹਾਂ ਅਸੀਂ ਤਾਂ, ਮੋਗਰੀ ਨਾਲ ਜਾਂ ਕਿਸੇ ਵੀ ਚੀਜ਼ ਨਾਲ। ਕਈ ਕਿਸਾਨ ਵੀਰ ਫਰਸ਼ 'ਤੇ ਗੁੱਛਿਆਂ ਨੂੰ ਢੇਰੀ ਕਰਕੇ ਟਰੈਕਟਰ ਦੇ ਗੇੜੇ ਦਿੰਦੇ ਨੇ, ਤਾਂ ਉਦੋਂ ਬਾਅਦ ਇਹਨੂੰ ਹਵਾ ਨਾਲ ਸਾਫ਼ ਕਰ ਲਿਆ ਜਾਂਦਾ ਅਤੇ ਬਾਅਦ 'ਚ ਇਹ ਖਾਣ ਯੋਗ ਹੋ ਜਾਂਦੀ ਹੈ। ਅਤੇ ਇੱਕ ਗਰਮੀ ਰੁੱਤ ਦਾ ਉਹ ਅਨਾਜ ਹੈ। ਜਿਵੇਂ ਹੁਣ ਹੋਰ ਅਨਾਜ ਮਹਿੰਗੇ ਹੋ ਰਹੇ ਨੇ, ਪਰ ਜਿੰਨੇ ਗੁਣ ਇਹਨਾਂ ਵਿੱਚ ਹਨ, ਅਲਕਲਾਈਨ ਭੋਜਨ ਨੇ ਅਤੇ ਖੁਰਾਕੀ ਤੱਤ ਵੱਧ ਨੇ, ਅਤੇ ਇੱਕ ਬੱਕਰੀ ਰੋਟੀ ਖਾਣ ਦਾ ਜੇ ਆਨੰਦ ਮਾਣਨਾ ਤਾਂ ਆਪਾਂ ਨੂੰ ਰਾਗੀ ਨੂੰ ਵੀ ਅਪਣਾਉਣਾ ਚਾਹੀਦਾ, ਕਿਉਂਕਿ ਸਾਡੇ ਪੁਰਾਤਨ ਅਨਾਜ ਨੇ ਜਿਹੜੇ ਸਾਡੇ ਬਜ਼ੁਰਗਾਂ ਨੇ ਖੇਤੀ ਕੀਤੀ, ਜਿਹੜੇ ਅਨਾਜ ਉਗਾਏ ਉਹਨਾਂ 'ਚ ਮਿਹਨਤ ਵੱਧ ਸੀ, ਪਰ ਉਹ ਗੁਣਾਂ ਨਾਲ ਵੀ ਭਰੇ ਹੋਏ ਸਨ। ਸੋ ਇਹ ਆਪਣੀ ਖੇਤੀ 'ਚ ਸ਼ਾਮਿਲ ਕਰਕੇ ਅਸੀਂ ਇਹਨਾਂ ਤੋਂ ਲਾਭ ਵੀ ਲੈ ਸਕਦੇ ਹਾਂ ਅਤੇ ਜਿਹੜਾ ਇੱਕ ਇਹ ਵਰਸ਼ਾ ਦੇ ਆਧਾਰਿਤ ਖੇਤੀ ਵੀ ਕਹਿ ਸਕਦੇ ਹਾਂ ਅਤੇ ਪਾਣੀ ਬਚਾਉਣ ਵਾਲੀ ਖੇਤੀ ਵੀ ਹੈ, ਅਤੇ ਇਸ ਤਰ੍ਹਾਂ ਇਹ ਖੇਤੀ ਤੋਂ ਅਸੀਂ ਲਾਭ ਲੈ ਸਕਦੇ ਹਾਂ। ਪਰ ਪੈਸਿਆਂ ਦੇ ਮਾਮਲੇ 'ਚ ਹੁਣ ਜਿੰਨਾ ਝੋਨਾ ਉਤਪਾਦਨ ਦਿੰਦਾ, ਉਹਨਾਂ ਚੀਜ਼ਾਂ ਦੇ ਨਾਲ ਗਿਣਤੀ ਮਿਣਤੀ ਕਰਾਂਗੇ ਤਾਂ ਇਹ ਉਨਾ ਉਤਪਾਦਨ ਤਾਂ ਨਹੀਂ ਦੇ ਸਕਦੀ। ਪਰ ਖਾਸ ਗੱਲ ਹੈ ਵੀ ਜਿਹਦੇ ਗੁਣ ਵੱਧ ਹੋਣ ਤਾਂ ਸਾਨੂੰ ਥੋੜ੍ਹੀ ਮਾਤਰਾ 'ਚ ਆਪਣੀ ਰਸੋਈ ਲਈ ਜ਼ਰੂਰ ਇੱਕ ਵਧੀਆ ਭੋਜਨ ਉਗਾਉਣਾ ਚਾਹੀਦਾ, ਜਿਹੜੇ ਸਾਡੇ ਬਜ਼ੁਰਗਾਂ ਨੇ ਖਾਧੇ ਨੇ, ਜਿਹੜੇ ਸਾਡੀ ਹੱਡੀਆਂ ਲਈ, ਸਰੀਰ ਲਈ ਲਾਹੇਵੰਦ ਨੇ। ਸੋ ਇਸ ਤਰ੍ਹਾਂ ਆਪਾਂ ਥੋੜ੍ਹੇ ਸਮੇਂ ਦੇ ਵਿੱਚ ਜਿਵੇਂ ਵਰਸ਼ਾ ਨਾਲ ਵੀ ਇਹ ਕੁਦਰਤੀ ਖੇਤੀ ਵਿੱਚ ਰਾਗੀ ਸ਼ਾਮਲ ਕਰ ਸਕਦੇ ਹਾਂ ਵੀ ਇਹ ਰਾਗੀ ਦੀ ਜਿਹੜਾ ਬੀਜ ਹੈ ਕਿਸਾਨਾਂ ਤੋਂ ਮਿਲ ਜਾਂਦਾ ਅਤੇ ਖੇਤੀ ਵਿਰਾਸਤ ਮਿਸ਼ਨ ਅਤੇ ਹੋਰ ਸੰਸਥਾਵਾਂ ਦੇ ਨਾਲ ਜਿਹੜੇ ਜੁੜੇ ਹੋਏ ਨੇ ਖੇਤੀ ਵਿਰਾਸਤ ਮਿਸ਼ਨ ਨਾਲ ਕਿਸਾਨ, ਤਾਂ ਉਹਨਾਂ ਤੋਂ ਬੀਜ ਵੀ ਮਿਲ ਜਾਂਦਾ। ਅਤੇ ਬਾਕੀ ਰਸਪਿੰਦਰ ਸਿੰਘ ਗਰੇਵਾਲ ਨੇ, ਉਹ ਮੂਲ ਅਨਾਜਾਂ 'ਤੇ ਕੰਮ ਕਰਦੇ ਨੇ, ਉਹ ਵੀ ਕਿਸਾਨਾਂ ਨੂੰ ਮੁਹੱਈਆ ਕਰਾ ਸਕਦੇ ਨੇ। ਜਗਰਾਉਂ ਕੋਲ ਸ਼ੇਰਪੁਰ ਕਲਾਂ ਉਹਨਾਂ ਦਾ ਪਿੰਡ ਹੈ ਅਤੇ ਉਹ ਮੂਲ ਅਨਾਜਾਂ 'ਤੇ ਉਹਨਾਂ ਦੀ ਬਹੁਤ ਜ਼ਿਆਦਾ ਪਕੜ ਹੈ। ਸੋ ਆਪਾਂ ਕੁਦਰਤੀ ਖੇਤੀ ਵਿੱਚ ਰਾਗੀ ਉਗਾ ਕੇ ਆਪਣੀ ਰਸੋਈ ਵਿੱਚ ਇੱਕ ਵੱਖਰਾ ਭੋਜਨ ਲਿਆਈਏ। ਸੋ ਸਭ ਦਾ ਧੰਨਵਾਦ ਜੀ, ਸਤਿ ਸ੍ਰੀ ਅਕਾਲ।